ਪਿੰਡ ਭਗੜਾਣਾ ਵਿਖੇ ਤੀਜਾ ਕਬੱਡੀ ਕੱਪ ਕਰਵਾਇਆ ਗਿਆ। GM auto sales Mohali ਦੇ ਮਾਲਕ ਗੁਰਪ੍ਰੀਤ ਸਿੰਘ ਕਾਲਾ ਭਗੜਾਣਾ, ਮਨਜੀਤ ਸਿੰਘ ਵੈਦਵਾਨ ਦਾਦੂ ਮਾਜਰਾ, ਬਾਈ ਰਣਜੀਤ ਸਿੰਘ ਚੰਡੀਗੜ੍ਹੀਆ ਅਤੇ ਵੈਦ ਕੁਲਦੀਪ ਸਿੰਘ ਭਗੜਾਣਾ ਦੀ ਅਗਵਾਈ ਹੇਠ ਪਿੰਡ ਭਗੜਾਣਾ ਦੇ ਸਮੂਹ ਨਗਰ ਨਿਵਾਸੀਆਂ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਬੱਡੀ ਕੱਪ ਕਰਵਾਇਆ ਗਿਆ। ਇਸ ਮੌਕੇ ਕਬੱਡੀ ਕੱਪ ਦੀ ਜੇਤੂ ਰਹਿਣ ਵਾਲੀ ਟੀਮ ਬਰਸਾਲਪੁਰ ਨੂੰ 81,000 ਰੁਪਏ ਦਿੱਤੇ ਗਏ ਅਤੇ ਦੂਜੇ ਸਥਾਨ ਤੇ ਰਹਿਣ ਵਾਲੀ ਬਾਬਾ ਗਾਜੀ ਦਾਸ ਕਲੱਬ ਧਨੌਰੀ ਦੀ ਟੀਮ ਨੂੰ 61,000 ਰੁਪਏ ਦਿੱਤੇ ਗਏ। ਕਬੱਡੀ ਕੱਪ ਦੇ ਬੈਸਟ ਰੇਡਰ ਇੰਦਰਜੀਤ ਸਿੰਘ ਬੰਨੀ ਸਮਾਣਾ ਨੂੰ ਫੋਰਡ ਟਰੈਕਟਰ ਦਿੱਤਾ ਗਿਆ ਅਤੇ ਬੈਸਟ ਜਾਫੀ ਗੁਰਵਿੰਦਰ ਸਿੰਘ ਗਾਕਾ ਨੂੰ ਵੀ ਫੋਰਡ ਟਰੈਕਟਰ ਦਿੱਤਾ ਗਿਆ। ਗੁਰਪ੍ਰੀਤ ਸਿੰਘ ਕਾਲਾ ਭਗੜਾਣਾ ਅਤੇ ਬਾਈ ਰਣਜੀਤ ਸਿੰਘ ਚੰਡੀਗੜ੍ਹੀਏ ਨੇ ਕਿਹਾ ਕਿ ਅਗਲੇ ਸਾਲ ਕਬੱਡੀ ਕੱਪ ਦੇ ਵਿੱਚ ਜੇਤੂਆਂ ਨੂੰ ਕੰਬਾਈਨ ਮਸ਼ੀਨਾਂ ਦਿੱਤੀਆਂ ਜਾਣਗੀਆਂ। ਇਸ ਮੌਕੇ ਕੁਲਵੰਤ ਸਿੰਘ ਭਗੜਾਣਾ, ਪਰਮਜੀਤ ਸਿੰਘ ਵੈਦਵਾਨ ਦਾਦੂ ਮਾਜਰਾ, ਮਾਸਟਰ ਹੈਪੀ, ਇੰਦਰਜੀਤ ਸਿੰਘ ਭਗੜਾਣਾ, ਨਰੋਤਮਜੀਤ ਸਿੰਘ ਨੋਤੀ, ਦਰਸ਼ਨ ਸਿੰਘ ਭਗੜਾਣਾ, ਹੈਪੀ ਨਰੈਣਾ, ਗੁਰਸੇਵਕ ਸਿੰਘ ਸੋਹੀ, ਹੁਕਮ ਸਿੰਘ ਭਗੜਾਣਾ, ਜਸਵੀਰ ਸਿੰਘ ਫੌਜੀ, ਹਰਜਿੰਦਰ ਸਿੰਘ ਵੈਦਵਾਨ ਦਾਦੂ ਮਾਜਰਾ, ਜੱਗਾ ਵਡਾਲੀ ਮਾਈਕੀ, ਹਰਸ਼ ਭਗੜਾਣਾ ਰਿੰਪਾ, ਬਾਬਾ ਜੀਤ ਸਿੰਘ, ਗਿਆਨੀ ਜਗਜੀਤ ਸਿੰਘ ਜੱਗਾ, ਬਾਬਾ ਬਰਜਿੰਦਰ ਸਿੰਘ ਪਰਵਾਨਾ ਆਦਿ ਹਾਜ਼ਰ ਸਨ। ਇਸ ਮੌਕੇ ਗੁਰਪ੍ਰੀਤ ਸਿੰਘ ਕਾਲਾ ਭਗੜਾਣਾ ਨੇ ਆਏ ਸਾਰੇ ਮਹਿਮਾਨਾਂ ਅਤੇ ਦਰਸ਼ਕਾਂ ਦਾ ਧੰਨਵਾਦ ਕੀਤਾ ਗਿਆ।
ਇਸ ਕਰਕੇ ਉਹਨਾਂ ਦਾ ਮੈਸੇਜ ਆਇਆ, ਅਸੀਂ ਪਹੁੰਚ ਨਹੀਂ ਸਕਦੇ, ਲੇਕਿਨ ਉਹਨਾਂ ਦੀ ਵੀ ਹਾਜ਼ਰੀ ਆਪਾਂ ਨੂੰ ਲਵਾਉਣੀ ਇੱਥੇ ਜ਼ਰੂਰੀ ਹੈ। ਸੋ ਅਸੀਂ ਧੰਨਵਾਦੀ ਹਾਂ ਸਮੁੱਚੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ, ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਸਰਦਾਰ ਲਖਵੀਰ ਸਿੰਘ ਜੀ ਰਾਏ ਤੇ ਜਿੰਨੀ ਵੀ ਸਾਰੀ ਟੀਮ ਨਾਲ ਪਹੁੰਚੀ ਹੈ, ਹੈਪੀ ਵੀਰ ਐਮਐਲਏ ਸਾਹਿਬ ਹਲਕਾ ਬੱਸੀ ਤੋਂ, ਸਭ ਦਾ ਧੰਨਵਾਦ ਹੈ। ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਨਗਰ ਦੇ ਵਿੱਚ ਬਹੁਤ ਹੀ ਸੋਹਣਾ ਪ੍ਰੋਗਰਾਮ ਲਿਖਿਆ ਗਿਆ ਹੈ। ਸਾਰਿਆਂ ਨੂੰ ਪਹੁੰਚਣ ਤੇ ਬਹੁਤ ਬਹੁਤ ਮੁਬਾਰਕਾਂ ਤੇ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।